ਖੂਨ ਪਸੀਨੇ ਦੀ ਕਮਾਈ ਨਾਲ ਇਕੱਠੀ ਕੀਤੀ ਪੂੰਜੀ ਚੋਂ ਇੱਕ ਚੀਜ਼ ਵੀ ਨਹੀਂ ਬਚੀ। ਘਰੋਂ ਬਾਹਰ ਗਏ ਸੀ ਤੇ ਜਦੋਂ ਘਰ ਵਾਪਸ ਆਉਂਦੇ ਨੇ ਤਾਂ ਤਾਲੇ ਟੁੱਟੇ ਹੁੰਦੇ ਨੇ, ਲੋਕਰ ਟੁੱਟਿਆ ਹੁੰਦਾ ਹੈ, ਜਿਸ ਦੇ ਵਿੱਚ ਸੋਨਾ, ਚਾਂਦੀ, ਕੈਸ਼, ਲਗਭਗ 10 ਲੱਖ ਰੁਪਏ ਦਾ ਇਸ ਬੰਦੇ ਦਾ ਨੁਕਸਾਨ ਹੋਇਆ। ਅੱਖਾਂ 'ਚੋਂ ਹੰਝੂ ਨਹੀਂ ਰੁਕਦੇ ਜਦੋਂ ਇਹ ਮੰਜ਼ਰ ਵੇਖਣ ਨੂੰ ਮਿਲਦਾ ਹੈ। ਮਿਹਨਤ ਦੇ ਨਾਲ ਕਮਾ ਕੇ ਖਾਣ ਵਾਲਾ ਹੀ ਸਮਝ ਸਕਦਾ ਹੈ ਇਸ ਅਹਿਮੀਅਤ ਨੂੰ, ਕੀ ਹੁੰਦੀ ਹੈ ਇਸ ਦੀ ਅਹਿਮੀਅਤ, ਜਿਹੜੀ ਇਕੱਠੀ ਕੀਤੀ ਪੂੰਜੀ ਹੁੰਦੀ ਹੈ, ਮਿਹਨਤ ਦੇ ਨਾਲ, ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜੀ ਇਕੱਠੀ ਕੀਤੀ ਪੂੰਜੀ ਹੁੰਦੀ ਹੈ। ਤਾਂ ਕੀ ਕੁਝ ਕਹਿਣਾ ਹੈ ਜਿਨ੍ਹਾਂ ਦੇ ਘਰ ਇਹ ਚੋਰੀ ਹੋਈ ਹੈ, ਕਿਸ ਤਰੀਕੇ ਦੇ ਨਾਲ ਹੋਈ ਹੈ? ਤੁਸੀਂ ਹੈਰਾਨ ਹੋ ਗਏ, ਇੰਨੇ ਸ਼ਾਤਿਰ ਤਰੀਕੇ ਦੇ ਨਾਲ ਚੋਰਾਂ ਨੇ ਪੂਰਾ ਸਮਾਨ ਘਰੋਂ ਗਾਇਬ ਕਰ ਦਿੱਤਾ ਹੈ। ਪੈਸਾ, ਸੋਨਾ ਕੁਝ ਵੀ ਨਹੀਂ ਛੱਡਿਆ, Cctv ਤੱਕ ਨਹੀਂ ਛੱਡੀ, ਕੋਈ ਵੀ ਪ੍ਰੂਫ ਨਹੀਂ ਛੱਡਿਆ ਜਿਸ ਤੋਂ ਪਤਾ ਲੱਗ ਸਕੇ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਬਿਖਰਿਆ ਪਿਆ ਤੇ ਕਿਸ ਬੰਦੇ ਉੱਤੇ ਸ਼ੱਕ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕੀ ਕੁਝ ਕਹਿਣਾ ਹੈ ਇਹਨਾਂ ਦੇ ਘਰਦਿਆਂ ਦਾ ਤੇ ਜਿਹੜੇ ਇਹਨਾਂ ਦੇ ਨਾਲ ਵਿਚਰਦੇ ਸੀ, ਰਹਿੰਦੇ ਸੀ, ਜਿਹੜੇ ਜਾਣਦੇ ਨੇ ਇਹਨਾਂ ਨੂੰ, ਕੀ ਕੁਝ ਸ਼ੱਕ ਉਹਨਾਂ ਨੇ ਜਤਾਇਆ ਕਿਸ ਦੇ ਉੱਪਰ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ।
ਮਸਲਾ ਜੀ, ਪਹਿਲਾਂ ਤਾਂ ਤੁਹਾਡਾ ਪੱਤਰਕਾਰ ਸਾਹਿਬ ਧੰਨਵਾਦ ਜਿਹੜਾ ਤੁਸੀਂ ਇੰਨਾ ਐਮੀਜੈਂਟਲੀ ਇੱਥੇ ਪਹੁੰਚੇ ਹੋ। ਇਹ ਮਸਲਾ ਜੀ, ਕੱਲ ਰਾਤ ਸਾਡਾ ਬਲਦੇਵ ਭਰਾ ਆਪਦੀ ਭੈਣ ਨੂੰ ਮਿਲਣ ਗਿਆ ਸੀ, ਕਿਉਂਕਿ ਸੀਜ਼ਨ ਹੋਣ ਕਾਰਨ ਇਹਨਾਂ ਦਾ ਕੰਮ ਥੋੜਾ ਜਿਹਾ ਨਾਈਟ ਜਾਣ ਕਾਰਨ ਰੁਕਿਆ ਹੋਇਆ, ਵਰਕਸ਼ਾਪ ਦਾ ਕੰਮ ਕਰਦੇ ਨੇ। ਜਦੋਂ ਇਹਨਾਂ ਨੇ ਆ ਕੇ ਦੇਖਿਆ ਤਾਂ ਇਹਨਾਂ ਦਾ ਲਗਭਗ 9 ਤੋਲੇ ਸੋਨਾ ਤੇ ਲੱਖ ਰੁਪਏ ਨਗਦੀ ਤੇ ਹੋਰ ਵੀ ਨਗਦੀ ਜਿਹੜੀ ਇਹਨਾਂ ਦੇ ਪਰਸ ਦੀ ਸੀ ਭੁੱਲ ਗਏ ਸੀ, ਉਹਦੇ ਵਿੱਚ ਉਹ ਤੇ 7 ਤੋਲੇ ਚਾਂਦੀ ਉਹ ਚੋਰੀ ਹੋ ਗਈ ਸੀ। ਇਹ ਇੱਕ ਗੱਲ ਤਾਂ ਸ਼ੋਰ ਹੈ ਬਾਈ, ਜਿਵੇਂ ਆਪਾਂ ਪਹਿਲਾਂ ਵੀ ਪਬਲਿਕ ਲਈ ਗੱਲ ਕਰ ਰਹੇ ਹਾਂ ਵੀ ਇਹੋ ਜਿਹੀ ਚੋਰੀ ਛੁਪੀ ਨਹੀਂ ਜਾ ਸਕਦੀ। ਜਿਹੜੇ ਮਾਨਯੋਗ ਡਿਪਟੀ ਸਾਹਿਬ ਨੇ ਸਾਡੇ AR Sharma, ਉਹ ਵੀ ਬਹੁਤ ਇੰਟੈਲੀਜੈਂਟ ਨੇ। ਲਗਭਗ ਉਹਨਾਂ ਨੇ ਪਿਛਲੇ ਮਹੀਨਿਆਂ ਤੋਂ ਕਈ ਇਹੋ ਜਿਹੇ ਵਾਰਦਾਤਾਂ ਨੂੰ ਉਹਨਾਂ ਨੇ ਸਾਹਮਣੇ ਜਨਤਕ ਕੀਤਾ ਹੈ ਜੀ। ਇਹ ਬਿਲਕੁਲ ਇਹ ਗੱਲ ਪਬਲਿਕ ਕਰ ਦਿੱਤੀ ਜਾਵੇਗੀ ਥੋੜੇ ਦਿਨਾਂ ਤੱਕ। ਮੇਨ ਮਕਸਦ ਵੀ ਘਰ ਦਾ ਭੇਤੀ ਲੰਕਾ ਢਾਏ। ਗੱਲ ਕਲੀਅਰ ਕੱਟ ਸਾਨੂੰ ਪਤਾ ਹੈ ਜੀ, ਅਸੀਂ ਉਹਨਾਂ ਦੇ ਨੰਬਰ ਵੀ ਦੇ ਦਿੱਤੇ ਨੇ ਜਿਨ੍ਹਾਂ ਨਾਲ ਬਾਈ ਦੀ ਗੱਲ ਹੁੰਦੀ ਸੀ, ਜਿਨ੍ਹਾਂ ਨੂੰ ਪਤਾ ਹੀ ਜੀ। ਬਾਈ ਹੁਣ ਮੈਨੂੰ ਪਤਾ ਹੀ ਨਹੀਂ ਵੀ ਬਾਈ ਬਲਦੇਵ ਦੇ ਘਰ ਇੰਨਾ ਸੋਨਾ ਹੈ ਜਾਂ ਇੰਨੀ ਨਗਦੀ ਪਈ ਹੈ, ਅਸੀਂ ਤਾਂ ਕਰਵਾ ਨਹੀਂ ਸਕਦੇ। ਜਿਹੜੇ ਕੱਲ ਬਾਈ ਨੂੰ ਦੇਖ ਰਿਹਾ ਸੀ, ਬਲਦੇਵ ਨੂੰ ਜਾਣਦਿਆਂ ਹੋਇਆ ਵੀ ਅੱਜ ਇਹ ਪਰਿਵਾਰ ਸਮੇਤ ਜਾ ਰਿਹਾ ਜਾਂ ਅੱਜ ਇਹ ਘਰੇ ਇੱਥੇ ਨਹੀਂ ਹੈਗਾ, ਉਹ ਸਾਰੀ ਗੱਲਬਾਤ ਉਹਨਾਂ ਨੂੰ ਬਾਈ ਨੂੰ ਬਲਦੇਵ ਨੂੰ ਪਤਾ ਹੈ। ਅਸੀਂ ਪੁਲਿਸ ਨੂੰ ਨੰਬਰ ਇਨਵੈਸਟੀਗੇਸ਼ਨ ਦੇ ਦਿੱਤੇ ਨੇ। ਅੱਜ ਤਾਂ ਉਹਨਾਂ ਨੂੰ ਨਾਮ ਵੀ ਦੇਵਾਂਗੇ ਜੇ ਪਬਲਿਕ ਸਾਨੂੰ ਪੰਚਾਇਤੀ ਬੰਦਿਆਂ ਨੂੰ ਆ ਕੇ ਮਿਲਦੇ ਨੇ ਵੀ ਅਸੀਂ ਇਹ ਕੰਮ ਕਰਾ ਚੁੱਕੇ ਹਾਂ ਜਾਂ ਸਾਡੀ ਲਾਲਚ ਆ ਗਿਆ ਸੀ।
ਯਾਨੀ ਕਿ ਤੁਹਾਨੂੰ ਸ਼ੱਕ ਹੈ?
ਬਿਲਕੁਲ ਜੀ, ਕਲੀਅਰ ਕੱਟ ਸ਼ੱਕ ਕੀ, ਸਾਨੂੰ ਬੰਦਿਆਂ ਦਾ ਪਤਾ ਹੈ। ਉਹ ਪੁਲਿਸ ਦੀ ਇਨਵੈਸਟੀਗੇਸ਼ਨ, ਅਸੀਂ ਨਾਮ ਨਹੀਂ ਲੈਂਦੇ, ਉਹ ਪੁਲਿਸ ਆਪਣੇ ਸਾਹਮਣੇ ਜਨਤਕ ਕਰ ਦੇਗੀ ਬਿਲਕੁਲ।
ਕਹਿੰਦੇ ਕੈਮਰੇ Cctv ਤੇ ਲੱਗੇ ਸੀਗੇ ਤੇ
ਹਾਂਜੀ, ਉਹ ਤਾਂ ਕੋਈ ਚੱਕਰ ਨਹੀਂ ਜੀ, ਤਿੰਨ ਚਾਰ ਜਗ੍ਹਾ ਲਗਭਗ ਹੋਰ ਨਾਲ ਕੈਮਰੇ ਨੇ, ਉਹਨਾਂ ਤੋਂ ਅਸੀਂ ਪਤਾ ਕਰ ਲਾਂਗੇ। ਸਾਨੂੰ ਟੋਟਲੀ ਬੰਦਿਆਂ ਦਾ ਵੀ ਪਤਾ ਹੈ ਤੇ ਉਹਨਾਂ ਦਾ ਜਿਨ੍ਹਾਂ ਨੇ ਇਹ ਵਾਰਦਾਤ ਕਰਵਾਈ ਉਹਨਾਂ ਦਾ ਵੀ ਪਤਾ ਹੈ।
ਮੰਗ ਹੁਣ ਕੀ ਕਰਦੇ ਹੋ?
ਮੰਗ ਬਿਲਕੁਲ ਜੀ, ਡਿਪਟੀ ਸਾਹਿਬ ਆ ਰਹੇ ਨੇ, ਮੌਕੇ ਦੇ ਅਫਸਰ ਮਹਿੰਦਰ ਸਿੰਘ ਸੀਗੇ ਥਾਣੇ ਦੇ, ਉਹ ਵੀ ਪਹੁੰਚੇ ਹੋਏ ਨੇ। ਮੰਗ ਇਹ ਕਰਦੇ ਵੀ ਇਸ ਬੰਦੇ ਨੇ ਮਿਹਨਤ, ਅਸੀਂ ਇਹਨੂੰ ਲਗਭਗ 22 ਸਾਲ ਮੇਰੀ ਉਮਰ ਹੋ ਗਈ, ਇਸ ਬੰਦੇ ਨੂੰ ਮੈਂ ਪਿੰਡ ਨਹੀਂ ਵੇਖਿਆ। ਰਾਤ ਕਿਤੇ ਵਿਚਾਰਾ 10 ਵਜੇ ਆਉਂਦਾ, ਬਿਲਕੁਲ ਹੱਕ ਸੱਚ ਦੀ ਕਮਾਈ ਕਰਕੇ ਹੱਥ ਪੈਰ ਕਾਲੇ ਹੋਏ ਹੁੰਦੇ ਨੇ। ਇਹਨੂੰ ਇਨਸਾਫ ਦਿਵਾਇਆ ਜਾਵੇ ਤੇ ਚੋਰਾਂ ਦੇ ਸਖਤ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ।
ਕਿਹੜਾ ਪਿੰਡ ਹੈ ਜੀ?
ਚੱਕ ਕਰਨੀ ਵਾਲਾ ਜੀ, ਉਰਫ ਕਟੀਆਂ।
ਤੁਹਾਡਾ ਕੀ ਨਾਮ?
ਮਨਪ੍ਰੀਤ ਸਿੰਘ ਜੀ, ਸੋਸ਼ਲ ਮੀਡੀਆ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ।
9 ਤੋਲੇ ਸੋਨਾ ਸੀਗਾ।
ਹਾਂਜੀ।
ਕੁਛ ਚਾਂਦੀ ਸੀਗੀ, ਸਾਰੇ ਕੱਢ ਕੇ ਲੈ ਗਏ ਨੇ ਘਰੋਂ, ਕੁਛ ਪੈਸੇ ਵੀ ਸੀਗੇ।
ਹਾਂ, ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਗਏ ਹੋਏ ਸੀ ਨਣਦ ਵੱਲੇ।
ਅੱਛਾ ਜੀ, ਘਰੇ ਲੋਕ ਵਗੈਰਾ ਨਹੀਂ ਲੱਗਾ ਹੋਇਆ?
ਲੋਕ ਸਭ ਲੱਗੇ ਹੋਏ ਸੀ, ਕੋਈ ਨਹੀਂ ਖੁੱਲੇ ਸੀ ਕਮਰੇ ਦੇ, ਸਭ ਲੱਗੇ ਹੋਏ ਸੀ, ਅਲਮਾਰੀ ਦੇ ਵੀ ਲੋਕ ਲੱਗੇ ਹੋਏ ਸੀ।
ਅੱਛਾ ਜੀ।
ਹਾਂਜੀ।
ਤੇ ਕੈਮਰੇ?
ਕੈਮਰੇ ਵੀ ਔਨ ਸੀ। ਕੈਮਰਿਆਂ ਦੇ ਵਿੱਚ ਸਭ ਚੱਕ ਕੇ ਲੈ ਗਏ ਨੇ, ਉਹਨਾਂ ਨੇ ਕੁਛ ਨਹੀਂ ਪ੍ਰੂਫ ਛੱਡਿਆ ਇੱਧਰ।
ਤੁਸੀਂ ਕੱਲ ਕਿਸ ਸਮੇਂ ਗਏ ਹੋ ਘਰ?
2 ਦਾ ਟਾਈਮ ਹੋਇਆ ਤੇ 2 ਵਜੇ ਦੇ ਤਕਰੀਬਨ ਅਸੀਂ ਗਏ ਸੀ।
ਤੇ ਅੱਜ ਕਿੰਨੇ ਵਜੇ ਆਏ?
ਅੱਜ 5 ਵਜੇ ਦਾ ਟਾਈਮ ਸੀ ਆਏ ਹਾਂ।
ਠੀਕ ਹੈ, ਨਗਦੀ ਕਿੰਨੀ ਸੀਗੀ ਘਰੇ ਜਿਹੜੀ ਚੋਰੀ ਹੋਈ ਹੈ?
ਲੱਖ ਰੁਪਈਆ ਸੀਗਾ।
ਤੇ ਸੋਨਾ?
9 ਤੋਲੇ ਸੋਨਾ ਸੀਗਾ।
ਚਾਂਦੀ?
ਕੁਛ ਚਾਂਦੀ ਸੀਗੀ।
ਪਤਾ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ।
ਹੁਣ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ, ਸ਼ਿਕਾਇਤ ਕਰੀ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਬਲਦੇਵ ਸਿੰਘ ਜੀ।
ਕੀ ਮਸਲਾ ਹੋਇਆ?
ਇਹ ਸਰ ਚੋਰੀ ਹੋ ਗਈ ਸੀ। ਕੱਲ੍ਹ ਗਿਆ ਸੀ ਭੈਣ ਵੱਲੇ ਤੇ ਅਸੀਂ ਅੱਜ ਆਏ ਹਾਂ 5 ਵਜੇ, ਰਾਤ ਰਹੇ ਉੱਥੇ ਹੀ ਤੇ ਘਰੇ ਆਏ ਹਾਂ ਤਾਂ ਸਾਰਾ ਕੁਝ ਲੋਕ ਟੁੱਟੇ ਪਏ ਸੀ ਜੀ।
ਹੂੰ
ਬਾਹਰਲੇ ਲੋਕ ਲੱਗੇ ਹੋਏ ਸੀ, ਛੱਤ ਵਾਲੇ ਪਾਸੋਂ ਕੋਈ ਆ ਕੇ ਸਾਡਾ ਸਾਰਾ ਕੁਝ ਲੈ ਗਿਆ ਜੀ।
ਹੂੰ
9 ਤੋਲੇ ਸੋਨਾ ਸੀ ਜੀ, ਲੱਖ ਰੁਪਈਆ ਪਿਆ ਸੀ ਘਰੇ, ਟੁੱਟਵਾਂ ਫੁੱਟਵਾਂ। ਕੱਲ੍ਹ ਮੇਰਾ ਪਰਸ ਵੀ ਘਰੇ ਰਹਿ ਗਿਆ ਸੀ, ਜੋ ਦੁਕਾਨ ਵਾਲਾ, ਉਹਦੇ 'ਚ ਵੀ ਪੈਸੇ ਸੀ, ਸਾਰੇ ਲੈ ਗਿਆ ਜੀ।
ਹੂੰ
ਕੁਛ ਨਹੀਂ ਛੱਡ ਗਿਆ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਵਰਕਸ਼ਾਪ ਦਾ ਜੀ।
ਕਿੱਥੇ ਜੀ?
ਜਲਾਲਾਬਾਦ ਜੀ।
ਅੱਛਾ, ਉੱਥੇ ਵਰਕਸ਼ਾਪ ਹੈ ਤੁਹਾਡੀ? ਤੇ ਇਹ ਤੁਸੀਂ ਲੋਕ ਵਗੈਰਾ ਲਾ ਕੇ ਨਹੀਂ ਗਏ ਸੀ?
ਹਾਂਜੀ। ਲਾ ਕੇ ਗਏ ਸੀ ਸਰ, ਲੋਕ ਤੋੜਦੇ ਉਹਨਾਂ ਨੇ ਬਾਹਰੋਂ ਸਾਰੇ।
ਟੁੱਟੇ ਹੋਏ ਆ ਸਾਰੇ?
ਹਾਂਜੀ।
ਤੇ ਕੋਈ ਕੈਮਰੇ ਵਗੈਰਾ ਨਹੀਂ ਲੱਗੇ ਤੁਹਾਡੇ?
ਕੈਮਰੇ ਸਰ ਲੱਗੇ ਹੋਏ ਸੀ ਤੇ ਉਹ ਨਾਲ ਲੈ ਗਿਆ ਜੋ ਹੁੰਦਾ ਹੈ ਉਹ DVR ਜੀ।
DVR? ਅੱਛਾ, ਉਹ ਵੀ ਲੈ ਗਏ ਨਾਲ?
ਉਹ ਵੀ ਨਾਲੇ ਲੈ ਗਿਆ ਜੀ।
ਅੱਛਾ, ਤੁਸੀਂ ਅੱਜ ਕਦੋਂ ਆਏ ਹੋ?
ਅਸੀਂ 5 ਵਜੇ ਆਏ ਹਾਂ ਜੀ। ਆਂਦਿਆਂ ਵੇਖਿਆ ਜੀ, ਬਾਹਰੋਂ ਅਸੀਂ ਦੂਜੇ ਲੋਕ ਖੋਲ੍ਹੇ ਨੇ, ਜਿਹੜਾ ਬਾਹਰ ਮੇਨ ਵਾਲਾ, ਤੇ ਅੰਦਰ ਵੇਖਿਆ ਤਾਂ ਅੰਦਰ ਸਾਰੇ ਪੱਟੇ ਪਏ ਸੀ, ਕਬਜੇ ਕੁਬਜੇ ਤੇ।
ਹਾਂ, ਬਾਹਰ ਵਾਲੇ ਸਹੀ ਹੈ ਲੋਕ?
ਬਾਹਰ ਵਾਲੇ ਸਹੀ ਸੀ ਜੀ।
ਅੱਛਾ, ਛੱਤ ਤਾਂ ਨਹੀਂ ਆਏ?
ਸਾਨੂੰ ਉੱਥੋਂ ਹੀ ਪਤਾ ਲੱਗ ਗਿਆ ਜੀ, ਛੱਤ ਤਾਂ ਨਹੀਂ ਆਏ ਨੇ।
ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਸਰ ਹੁਣ ਕਿਹਦੇ ਤੇ ਕਰੀਏ ਹੁਣ?
ਕਿੰਨੇ ਦਾ ਨੁਕਸਾਨ ਹੋ ਗਿਆ ਜੇ ਆਪਾਂ ਸੋਨਾ ਲਾਈਏ 9 ਤੋਲੇ?
9 ਤੋਲੇ ਲਾ ਲਓ ਜੀ, 8 ਲੱਖ ਦਾ ਤਾਂ ਹੋਵੇਗਾ ਹੀ ਕਰੀਬ ਕਰੀਬ। ਤੇ ਹਾਂਜੀ, ਲੱਖ ਰੁਪਈਆ।
ਹਾਂ, ਲੱਖ ਰੁਪਈਆ ਨਗਦ। ਚਾਂਦੀ ਵੀ ਸੀ ਕੋਈ?
ਚਾਂਦੀ ਵੀ ਸੀ 6-7 ਤੋਲੇ ਜੀ।
ਹਾਂ, 8 ਲੱਖ ਦਾ ਉਹ ਲਾ ਲਓ, ਲੱਖ ਨਗਦ, 9 10 ਲੱਖ ਦਾ ਨੁਕਸਾਨ ਹੋ ਗਿਆ।
10 ਲੱਖ ਦਾ ਨੁਕਸਾਨ ਹੋ ਗਿਆ ਜੀ।
10 ਲੱਖ ਦੇ ਨੇੜੇ।
ਹਾਂਜੀ।
ਇਹ ਕਿਹੜਾ ਪਿੰਡ ਆ ਤੁਹਾਡਾ?
ਚੱਕ ਕਰਨੀ ਵਾਲਾ, ਕੱਟੀਆਂ ਵਾਲਾ ਜੀ।
ਕਟੀਆਂ ਵਾਲਾ। ਅੱਛਾ, ਇੱਥੇ ਰਹਿੰਦੇ, ਕਿੰਨੇ ਚਿਰ ਤੋਂ ਇੱਥੇ ਰਹਿੰਦੇ ਹੋ?
ਹਾਂਜੀ। ਇਹ ਤੇ ਸ਼ੁਰੂ ਤੋਂ ਹੀ, ਜਨਮ ਹੀ ਇੱਥੇ ਹੋਇਆ ਜੀ।
ਅੱਛਾ, ਜੰਮਪਲ ਹੀ ਇੱਥੇ।
ਹਾਂਜੀ।
ਅੱਛਾ, ਸ਼ਹਿਰ ਕਾਹਦੀ ਦੁਕਾਨ ਹੈ ਤੁਹਾਡੀ?
ਵਰਕਸ਼ਾਪ ਦੀ, ਵੈਲਡਿੰਗ ਵਾਲੀ ਜੀ।
ਵੈਲਡਿੰਗ ਵਾਲੀ। ਕੀ ਨਾਂ ਹੈ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ। ਸ਼ਿਕਾਇਤ ਕੀਤੀ ਹੁਣ ਕੋਈ ਤੁਸੀਂ ਥਾਣੇ ਪੁਲਿਸ ਨੂੰ?
ਹਾਂਜੀ ਸਰ, ਰਿਪੋਰਟ ਲਿਖਾ ਕੇ ਆਏ ਹਾਂ ਥਾਣੇ 'ਚ ਜੀ।
ਪੁਲਿਸ ਆਈ ਹੈ?
ਹਾਂਜੀ, ਪੁਲਿਸ ਆ ਗਈ ਮੌਕੇ 'ਤੇ ਜੀ, ਮੌਕਾ ਵੇਖਣ।
ਠੀਕ।
ਹਾਂਜੀ।